ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ ਆਏ ਆ ਤੇ ਕਾਫੀ ਟਾਈਮ ਤੋਂ ਭੈਣਾਂ ਨੂੰ ਵੇਟ ਸੀ ਕਿ ਸਾਨੂੰ ਮੈਸੇਜ ਵੀ ਆ ਰਹੇ ਸੀ ਕਿ ਅਮਨ, ਤੁਸੀਂ ਹੈਂਡਵਰਕ ਦੇ ਸੂਟਾਂ ਦੀ ਵੀਡੀਓ ਕਿਉਂ ਨਹੀਂ ਪਾ ਰਹੇ ਹੈਗੇ। ਮੈਂ ਪਹਿਲਾਂ ਵੀ ਦੱਸਿਆ ਸੀ ਕਿ ਹੈਂਡਵਰਕ ਦੇ ਸੂਟਾਂ ਦੀ ਵੀਡੀਓ ਆਪਾਂ ਰੋਕ ਰੱਖੀਆਂ ਸੀ ਇਸ ਕਰਕੇ ਕਿਉਂਕਿ ਭੈਣਾਂ ਨੂੰ ਕਾਫੀ ਜ਼ਿਆਦਾ ਪ੍ਰਿੰਟ ਸੂਟਾਂ ਦੀ ਜ਼ਰੂਰਤ ਸੀ। ਤੁਹਾਨੂੰ ਪਤਾ ਸੀ ਕਿ ਹੁਣ ਜਿਵੇਂ ਸਰਦੀ ਜ਼ਿਆਦਾ ਸ਼ੁਰੂ ਹੋ ਗਈ, ਜਿਸ ਕਰਕੇ ਭੈਣਾਂ ਬਾਰ-ਬਾਰ ਸਾਡੇ ਕੋਲ ਪ੍ਰਿੰਟ ਸੂਟਾਂ ਦੀ ਡਿਮਾਂਡ ਕਰ ਰਹੀਆਂ ਸੀ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ, ਅੱਜ ਜਿਹੜੇ ਸੂਟ ਦਿਖਾ ਰਹੇ ਆ ਉਹ ਹੈਂਡਵਰਕ ਦੇ ਸਾਰੇ ਪੀਸ ਦਿਖਾਵਾਂਗੇ, ਠੀਕ ਹੈ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਕੋਈ ਵੀ ਕਲਰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ WhatsApp number ਜਿਹੜਾ ਸ਼ੋ ਹੋ ਰਿਹਾ, ਠੀਕ ਹੈ ਜੀ। ਬਿਨਾਂ ਸਕਰੀਨਸ਼ਾਟ ਤੋਂ ਕੋਈ ਮੈਸੇਜ ਨਾ ਕਰਿਓ, ਸਕਰੀਨਸ਼ਾਟ ਦੇ ਨਾਲ ਹੀ ਤੁਸੀਂ ਸਾਨੂੰ ਮੈਸੇਜ ਕਰਨਾ, ਠੀਕ ਹੈ। ਜਿੰਨੇ ਵੀ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ, ਪ੍ਰੋਪਰ ਤੁਹਾਨੂੰ ਫੈਬਰਿਕ ਬਾਰੇ ਦੱਸਾਂਗੇ। ਅਗਰ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਹੈ, ਤੁਹਾਨੂੰ ਕਲਰ ਨਹੀਂ ਪਸੰਦ, ਤੁਸੀਂ ਕਲਰ ਆਪਣੀ ਚੋਇਸ ਦੇ ਅਕੋਰਡਿੰਗ ਚੇਂਜ ਕਰ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ ਬਹੁਤ ਹੀ ਜ਼ਿਆਦਾ ਸੋਹਣੇ ਜੇ ਸੂਟ ਦੇ ਨਾਲ। ਲਓ ਜੀ, ਰੋਕ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ। ਕਾਫੀ ਵਾਰ ਆਪਾਂ ਇਹ ਡਿਜ਼ਾਈਨ ਜਿਹੜਾ ਬਣਾ ਚੁੱਕੇ ਹਾਂ। ਡਿਜ਼ਾਈਨ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆ ਰਿਹਾ ਜੀ ਇਹ ਵਾਲਾ ਡਿਜ਼ਾਈਨ, ਕਿਉਂਕਿ ਇਹ ਜਿਹੜਾ ਡਿਜ਼ਾਈਨ ਹੈ ਬਹੁਤ ਹੀ ਸੋਹਣਾ ਲੱਗਦਾ, ਹਰੇਕ ਸੂਟ ਦੇ ਉੱਪਰ ਜੱਚਦਾ ਹੈ ਜੀ। ਔਰ ਇਹ ਪ੍ਰੋਪਰ ਜਿਹੜਾ ਪਾਰਟੀ ਵੇਅਰ ਸੂਟ ਜਿਹੜਾ ਬਣਦਾ ਇਹ ਡਿਜ਼ਾਈਨ ਦੇ ਵਿੱਚ। ਲਓ ਜੀ, ਨੈਕ ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ, ਠੀਕ ਹੈ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਮਿੱਠਾ ਮਿੱਠਾ ਜਿਹਾ ਔਰੇਂਜ ਹੈ। ਇਸ ਤਰੀਕੇ ਨਾਲ ਆਪਣੀਆਂ ਬਾਜ਼ੂ ਦੇ ਉੱਪਰ ਕੰਮ, ਆਪਾਂ ਕੰਮ ਤੁਹਾਨੂੰ ਬਿਲਕੁਲ ਨੇੜੇ ਤੋਂ ਚੈੱਕ ਕਰਵਾਉਣਾ ਹੈ। ਇੱਕ ਵਾਰ ਤੁਸੀਂ ਬਿਲਕੁਲ ਨੇੜੇ ਤੋਂ ਚੈੱਕ ਕਰੋ ਕੰਮ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ ਹੋਇਆ, ਬਹੁਤ ਸੋਹਣਾ ਫਿਨਿਸ਼ਿੰਗ ਦੇ ਨਾਲ ਆਪਾਂ ਕੰਮ ਕੀਤਾ ਹੋਇਆ, ਠੀਕ ਹੈ ਜੀ। ਨੈਕ ਹੈ ਜੀ, ਪੂਰੀ ਸ਼ਰਟ ਦੇ ਤੁਹਾਨੂੰ ਬੂਟੀ ਮਿਲੇਗੀ ਔਰ ਇਸ ਤਰ੍ਹਾਂ ਤੁਹਾਨੂੰ ਮਿਲੇਗਾ ਜੀ ਘੇਰਾ ਚਾਕ। ਦੇਖੋ ਜੀ, ਤੇ ਹੁਣ ਇੱਥੇ ਕੁਝ ਭੈਣਾਂ ਦੇ ਸਾਨੂੰ ਕਈ ਵਾਰ ਮੈਸੇਜ ਆ ਜਾਂਦੇ ਨੇ, ਜਿਹੜੀਆਂ ਭੈਣਾਂ ਨੇ ਵੀ ਆਪਣੇ ਸਾਨੂੰ ਸੂਟ ਜਲਦੀ ਇਹਦੇ ਵਿੱਚ ਸਾਡੇ ਤੋਂ ਮੰਗਵਾਉਣਾ ਚਾਹੁੰਦੀਆਂ ਨੇ। ਤੇ ਭੈਣੋ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਵਾਲੇ ਸੂਟ ਤੁਹਾਡੇ ਮੈਜ਼ਰਮੈਂਟ ਦੇ ਅਕੋਰਡਿੰਗ ਰੈਡੀ ਹੋਣਗੇ, ਕਿਉਂਕਿ ਤੁਸੀਂ ਦੇਖੋ ਘੇਰਾ ਵੀ ਬਣਿਆ ਹੋਇਆ ਐਂਡ ਉੱਪਰ ਹਿੱਪ ਤੱਕ ਕੰਮ ਹੋਇਆ ਹੋਇਆ, ਠੀਕ ਹੈ ਜੀ। ਤੁਸੀਂ ਆਪਣਾ ਮੈਜ਼ਰਮੈਂਟ ਭੇਜ ਕੇ ਸਾਨੂੰ ਆਪਣੇ ਲਈ ਸੂਟ ਜਿਹੜਾ ਬਣਵਾ ਸਕਦੇ ਹੋ, ਠੀਕ ਹੈ ਜੀ। ਇਹ ਤੁਹਾਨੂੰ ਰੈਡੀ ਨਹੀਂ ਮਿਲਣਗੇ, ਠੀਕ ਹੈ ਜੀ, ਕਿਉਂਕਿ ਸਾਡੇ ਕੋਲ ਜਿੰਨੇ ਵੀ ਸੂਟ ਰੈਡੀ ਹੁੰਦੇ ਨੇ ਸਾਰੇ ਤੁਹਾਡੇ ਨਾਪ ਦੇ ਅਕੋਰਡਿੰਗ ਰੈਡੀ ਹੁੰਦੇ ਨੇ, ਠੀਕ ਹੈ। ਲਓ ਜੀ, ਤੁਸੀਂ ਕੰਮ ਚੈੱਕ ਕਰੋ, ਬਹੁਤ ਹੀ ਸਾਫ ਸੁਥਰਾ ਕੰਮ ਮਿਲੇਗਾ ਤੁਹਾਨੂੰ। ਐਂਡ ਇਸ ਤਰੀਕੇ ਨਾਲ ਤੁਸੀਂ ਸਟਿਚਿੰਗ ਸਾਡੀ ਚੈੱਕ ਕਰ ਸਕਦੇ ਹੋ। ਟਿਸ਼ੂ ਫਿਨਿਸ਼ਿੰਗ ਦੇ ਕੇ ਆਪਾਂ ਸੂਟ ਜਿਹੜਾ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਟਿਸ਼ੂ ਨਾਲ ਬਹੁਤ ਸੋਹਣੀ ਸਾਡੇ ਸੂਟ ਦੀ ਜਿਹੜੀ ਗ੍ਰੇਸ ਬਣ ਜਾਂਦੀ ਹੈ। ਕਈ ਵਾਰ ਇਹ ਹੁੰਦਾ ਕਿ ਸੂਟ ਤੁਸੀਂ ਬਹੁਤ ਸੋਹਣਾ ਬਣਵਾ ਲੈਂਦੇ ਹੋ, ਬਟ ਸਟਿਚਿੰਗ ਵਿੱਚ ਤੁਸੀਂ ਕੰਮ ਖਰਾਬ ਕਰਵਾ ਲੈਂਦੇ ਹੋ, ਕਿਉਂਕਿ ਸਟਿਚਿੰਗ ਵਿੱਚ ਕਹਿ ਦਿੰਦੇ ਨੇ ਵੀ ਨਹੀਂ, ਸਾਨੂੰ ਫਿਨਿਸ਼ਿੰਗ ਪੱਟੀ ਨਹੀਂ ਚਾਹੀਦੀ, ਸਾਨੂੰ ਆਹ ਨਹੀਂ ਚਾਹੀਦਾ, ਉਹਦੇ ਨਾਲ ਸਾਡਾ ਸੂਟ ਜਿਹੜਾ ਅਧੂਰਾ ਜਿਹਾ ਲੱਗਦਾ ਏ। ਲਓ ਜੀ, ਕੰਮ ਤੁਹਾਨੂੰ ਦਿਖਾ ਦਿੱਤਾ ਸਾਰਾ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਫੈਬਰਿਕ ਦੀ। ਫੈਬਰਿਕ ਇੱਥੇ ਰਹੇਗਾ ਜੀ, ਜਿਹਨੂੰ ਕਾਫੀ ਸਾਰੇ ਨਾਮ ਮਿਲੇ ਨੇ ਇਸ ਫੈਬਰਿਕ ਨੂੰ, ਜਿਰਾਫ ਸਿਲਕ ਵੀ ਕਹਿ ਦਿੰਦੇ ਆ, ਬਟ ਇਹ ਬਹੁਤ ਜ਼ਿਆਦਾ ਸੌਫਟ ਹੈ। ਸਪੈਸ਼ਲੀ ਇਹ ਵਰਕ ਦੇ ਵਾਸਤੇ ਆਪਾਂ ਮੰਗਵਾਇਆ, ਠੀਕ ਹੈ ਜੀ। ਕਾਫੀ ਸਾਰੇ ਸੂਟ ਤੁਸੀਂ ਸਾਡੇ ਦੇਖੋਗੇ ਹੁਣ ਆਉਣ ਵਾਲੀਆਂ ਵੀਡੀਓ ਦੇ ਵਿੱਚ ਇਸ ਫੈਬਰਿਕ ਦੇ ਉੱਪਰ ਹੀ ਰੈਡੀ ਹੋਏ ਹੋਣਗੇ, ਠੀਕ ਹੈ ਜੀ। ਤੇ ਬੰਦ ਕਰੋ।
ਲਓ ਜੀ, ਫੈਬਰਿਕ ਆਪਾਂ ਤੁਹਾਨੂੰ ਦੱਸਤਾ ਕਿ ਫੈਬਰਿਕ ਆਪਾਂ ਇੱਥੇ ਰੱਖਿਆ ਜਿਰਾਫ ਸਿਲਕ, ਬਹੁਤ ਹੀ ਜ਼ਿਆਦਾ ਸੌਫਟ ਹੈ। ਕੁਝ ਭੈਣਾਂ ਦੇ ਮੈਸੇਜ ਆਉਣਗੇ, ਖੜਿਆ ਤਾਂ ਨਹੀਂ ਰਹਿੰਦਾ ਕੱਪੜਾ? ਬਿਲਕੁਲ ਵੀ ਨਹੀਂ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੌਫਟ ਹੈ। ਅਗਰ ਤੁਸੀਂ ਕਰੇਪ ਤੋਂ, ਸਿਲਕ ਤੋਂ ਅੱਕ ਚੁੱਕੇ ਹੋ, ਤੁਸੀਂ ਇਸ ਫੈਬਰਿਕ ਦੇ ਉੱਪਰ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਤੁਹਾਨੂੰ ਇੱਕ ਪਹਿਲਾਂ ਵੀ ਦਿਖਾਇਆ ਸੀ, ਉਹ ਆਪਾਂ ਸਕਿਨ ਦੇ ਉੱਪਰ ਆਪਾਂ ਨਾਲ ਰੈੱਡ ਮਹਿਰੂਨ ਦਾ ਪੈਚ ਲਗਾ ਕੇ ਕੰਮ ਕੀਤਾ ਸੀ। ਕਾਫੀ ਸਾਰੇ ਸੂਟ ਰੈਡੀ ਹੋ ਰਹੇ ਨੇ ਜੀ ਆਪਣੇ, ਆਉਣ ਵਾਲੀਆਂ ਵੀਡੀਓ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ ਸਾਰੇ ਹੀ ਉਹ। ਉਹਨਾਂ ਨਾਲ ਅਲੱਗ-ਅਲੱਗ ਆਪਾਂ ਕਲਰ ਕੰਬੀਨੇਸ਼ਨ ਕਰਕੇ ਸੂਟ ਜਿਹੜੇ ਰੈਡੀ ਕਰ ਰਹੇ ਹਾਂ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਤੁਹਾਨੂੰ ਦਿਖਾ ਦਿੱਤਾ ਵਰਕ ਐਂਡ ਫੈਬਰਿਕ ਬਾਰੇ ਆਪਾਂ ਤੁਹਾਨੂੰ ਪ੍ਰੋਪਰ ਜਾਣਕਾਰੀ ਦੇ ਦਿੱਤੀ ਹੈ। ਲਓ ਜੀ, ਇਸ ਤਰ੍ਹਾਂ ਰਹੇਗੀ ਜੀ ਆਪਣੀ ਬਾਟਮ, ਇਸ ਤਰੀਕੇ ਨਾਲ ਬਾਟਮ ਦੇ ਉੱਪਰ ਵੀ ਵਰਕ ਰਹੇਗਾ। ਬਹੁਤ ਸੋਹਣਾ ਕਲਰ ਹੈ ਜੀ। ਸਾਰੇ ਇੱਕ ਹੀ ਘਰ ਦੇ ਸੂਟ ਹਨ ਤੇ ਬਾਕੀ ਉਹਨਾਂ ਦੇ ਲਹਿੰਗੇ ਵਗੈਰਾ ਬਣੇ ਹੋਏ ਨੇ, ਉਹ ਤੁਹਾਨੂੰ ਆਉਣ ਵਾਲੀਆਂ ਵੀਡੀਓ 'ਚ ਦੇਖਣ ਨੂੰ ਮਿਲਣਗੇ। ਇਸ ਤਰ੍ਹਾਂ ਆਪਾਂ ਸਲਵਾਰ ਦੇ ਉੱਪਰ ਵਰਕ ਕੀਤਾ ਹੋਇਆ। ਅਗਰ ਤੁਸੀਂ ਲਾਈਕ ਕਰ ਤੁਸੀਂ ਕਰਵਾ ਸਕਦੇ ਹੋ, ਅਗਰ ਤੁਸੀਂ ਸਕਿਪ ਕਰਨਾ ਚਾਹੁੰਦੇ ਹੋ ਸਲਵਾਰ ਦਾ ਵਰਕ ਜਿਹੜਾ ਸਕਿਪ ਕਰ ਸਕਦੇ ਹੋ, ਠੀਕ ਹੈ। ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ ਜੀ, ਸਪੈਸ਼ਲੀ ਇਹ ਵਿਆਹ ਸ਼ਾਦੀਆਂ ਵਾਸਤੇ ਇਹ ਵਾਲਾ ਫੈਬਰਿਕ ਆਪਾਂ ਮੰਗਵਾਇਆ ਤੇ ਤੁਹਾਨੂੰ ਪਤਾ ਹੈ ਹਮੇਸ਼ਾ ਹੀ ਆਪਾਂ ਤੁਹਾਡੇ ਲਈ ਅੱਛਾ ਫੈਬਰਿਕ ਜਿਹੜਾ ਆਰਡਰ ਕਰਦੇ ਆ, ਕੋਈ ਹਲਕੀ ਫੁਲਕੀ ਕੁਆਲਿਟੀ ਦੇ ਆਪਾਂ ਕੰਮ ਨਹੀਂ ਕਰਦੇ ਹੈਗੇ। ਲਓ ਜੀ, ਇਸ ਤਰ੍ਹਾਂ ਰਹੇਗਾ ਜੀ ਦੁਪੱਟਾ। ਦੁਪੱਟੇ ਦੇ ਵਿੱਚ ਪ੍ਰੋਪਰ ਤੁਹਾਨੂੰ ਦਿਖੇਗਾ ਵੀ ਸਿੱਪੀ ਦਾ ਕੰਮ ਆਪਾਂ ਨੇ ਕੀਤਾ ਹੋਇਆ, ਠੀਕ ਹੈ ਜੀ। ਐਂਡ ਫੋਰ ਸਾਈਡ ਆਪਾਂ ਬਹੁਤ ਹੀ ਪਿਆਰੀ ਜਿਹੀ ਲੇਸ ਦਿੱਤੀ ਹੋਈ ਹੈ, ਬਹੁਤ ਸੋਹਣੀ ਲੱਗਦੀ ਹੈ ਕਿਉਂਕਿ ਸੂਟ ਦੇ ਉੱਪਰ ਕਾਫੀ ਹੈਵੀ ਵਰਕ ਹੈ ਔਰ ਦੁਪੱਟੇ ਦੇ ਵਿੱਚ ਵੀ ਤੁਹਾਨੂੰ ਸਿੱਪੀ ਦੀ ਬੂਟੀ ਜਿਹੜੀ ਆਪਾਂ ਦਿੱਤੀ ਹੋਈ ਹੈ। ਇਹਦੇ ਨਾਲ ਇਦਾਂ ਹੁੰਦਾ ਕਿ ਦੁਪੱਟੇ ਦੀ ਆਪਣੀ ਗ੍ਰੇਸ ਜਿਹੜੀ ਬਹੁਤ ਜ਼ਿਆਦਾ ਸੋਹਣੀ ਆਉਂਦੀ। ਥੋੜਾ ਪ੍ਰਾਈਸ ਤਾਂ ਵੱਧ ਜਾਂਦਾ ਸੂਟ ਦਾ ਦੇਖੋ, ਬਟ ਦੁਪੱਟੇ ਦੀ ਗੈਟਅਪ ਜਿਹੜੀ ਫੁੱਲ ਬਣ ਜਾਂਦੀ ਹੈ। ਲਓ ਜੀ, ਦੁਪੱਟਾ ਆਪਾਂ ਰੱਖਿਆ ਹੋਇਆ ਪਿਓਰ ਕਮਲ ਚਨੌਨ ਦਾ, ਚੁਤਾਲੀ ਇੰਚ ਪਣਾ ਜੀ ਇਹਦਾ। ਵੈਸੇ ਸਾਡਾ ਤਾਂ ਦੁਪੱਟੇ ਚੁਤਾਲੀ ਇੰਚ ਤੋਂ ਵੀ ਵੱਧ ਹੋ ਜਾਂਦੇ ਨੇ ਕਿਉਂਕਿ ਦੁਪੱਟਾ ਆਪਾਂ ਪ੍ਰੋਪਰ ਜਿਹੜਾ ਓਰੀਜਨਲ ਬ੍ਰਾਂਡ ਦਾ ਉਹੀ ਆਪਾਂ ਮੰਗਵਾਉਂਦੇ ਆ, ਠੀਕ ਹੈ ਜੀ। ਲਓ ਜੀ, ਪ੍ਰੋਪਰ ਲੁੱਕ ਚੈੱਕ ਕਰ ਲਓ ਸੂਟ ਦੀ, ਬਹੁਤ ਸੋਹਣਾ ਸੂਟ ਰੈਡੀ ਹੋਇਆ ਹੋਇਆ ਜੀ ਇਹ ਵਾਲਾ। ਸਟਿਚਿੰਗ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ। ਤੁਸੀਂ ਜਿਪ, ਲਟਕਣ ਜੋ ਵੀ ਤੁਸੀਂ ਐਡ ਔਨ ਕਰਵਾਉਣਾ ਚਾਹੁੰਦੇ, ਤੁਸੀਂ ਸਾਨੂੰ ਮੈਜ਼ਰਮੈਂਟ ਦੇ ਵਿੱਚ ਸੈਂਡ ਕਰ ਸਕਦੇ ਹੋ। ਇਸ ਤਰੀਕੇ ਨਾਲ ਦੇਖੋ ਜੀ, ਤੁਸੀਂ ਉਹਦੇ ਨਾਲ ਸ਼ਰਾਰਾ, ਗਰਾਰਾ, ਠੀਕ ਹੈ, ਕੋਈ ਵੀ ਕਲਰ ਤੁਸੀਂ ਬਣਾ ਸਕਦੇ ਹੋ ਐਂਡ ਗਰਾਰਾ ਸ਼ਰਾਰਾ ਤੁਸੀਂ ਤੁਹਾਡਾ ਦਿਲ ਕਰਾ ਤੁਸੀਂ ਉਹ ਵੀ ਬਣਾ ਸਕਦੇ ਹੋ। ਲਓ ਜੀ, ਲਓ ਜੀ, ਅਗਲਾ ਸੂਟ ਚੈੱਕ ਕਰੋ। ਜਿਹੜੀਆਂ ਭੈਣਾਂ ਸਾਨੂੰ ਕਾਫੀ ਲੰਬੇ ਸਮੇਂ ਤੋਂ ਦੇਖਦੀਆਂ, ਉਹ ਸਾਰੀਆਂ ਭੈਣਾਂ ਨੂੰ ਪਤਾ ਹੈ ਕਿ ਇਹ ਵਾਲਾ ਡਿਜ਼ਾਈਨ ਸਾਡਾ ਕਾਫੀ ਲੰਬੇ ਸਮੇਂ ਤੋਂ ਬਣ ਰਿਹਾ ਹੈ। ਲਓ ਜੀ, ਇਸ ਤਰੀਕੇ ਨਾਲ ਇਸ ਤਰ੍ਹਾਂ ਤੁਹਾਨੂੰ ਪੂਰੀ ਸ਼ਰਟ ਦੇ ਵਿੱਚ ਬੂਟੀ ਮਿਲੇਗੀ। ਨੈਕ ਦੇ ਉੱਪਰ ਕੰਮ ਆਪਾਂ ਨਹੀਂ ਕੀਤਾ ਕਿਉਂਕਿ ਭੈਣ ਨੇ ਨੈਕ ਦੇ ਉੱਪਰ ਕੰਮ ਜਿਹੜਾ ਸੀ ਉਹ ਸਕਿਪ ਕਰਵਾਇਆ ਹੋਇਆ ਸੀ, ਇਸ ਕਰਕੇ ਨੈਕ ਦੇ ਉੱਪਰ ਆਪਾਂ ਕੰਮ ਨਹੀਂ ਕੀਤਾ ਹੈਗਾ। ਤੇ ਲਓ ਜੀ, ਇਸ ਤਰੀਕੇ ਨਾਲ ਰਹੇਗਾ ਆਪਣੀਆਂ ਬਾਜ਼ੂ ਦੇ ਉੱਪਰ ਕੰਮ, ਇਸ ਤਰੀਕੇ ਨਾਲ। ਬਹੁਤ ਹੀ ਪਿਆਰਾ ਜਿਹਾ ਕੰਮ ਹੈ, ਸਾਰਾ ਹੀ ਦਬਕੇ ਦਾ ਕੰਮ ਮਿਲੇਗਾ ਜੀ ਤੁਹਾਨੂੰ, ਤੁਸੀਂ ਚੈੱਕ ਕਰ ਸਕਦੇ ਹੋ। ਐਂਡ ਕੰਮ ਦੀ ਫਿਨਿਸ਼ਿੰਗ ਵੀ ਚੈੱਕ ਕਰੋ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਹੈ ਜੀ ਕੰਮ ਦੇ ਵਿੱਚ। ਐਂਡ ਮਹਿਰੂਨ ਕਲਰ ਦਾ ਆਪਾਂ ਥ੍ਰੈਡ ਦਿੱਤਾ ਹੋਇਆ। ਕਲਰ ਕੰਬੀਨੇਸ਼ਨ ਤੁਸੀਂ ਸਾਡਾ ਹਮੇਸ਼ਾ ਹੀ ਦੇਖਦੇ ਹੋ ਕਿ ਬਹੁਤ ਸੋਹਣਾ ਬਣਿਆ ਹੁੰਦਾ। ਲਓ ਜੀ, ਇਸ ਤਰੀਕੇ ਨਾਲ ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਸਿੱਪੀ ਦਾ ਕੰਮ ਮਿਲੇਗਾ। ਸਿੱਪੀ ਦੇ ਕੰਮ ਦੇ ਨਾਲ ਜਿਹੜੀ ਆਪਣੇ ਸੂਟ ਦੀ ਲੁੱਕ ਹੈ ਜੀ ਬਹੁਤ ਜ਼ਿਆਦਾ ਸੋਹਣੀ ਬਣ ਜਾਂਦੀ ਹੈ। ਇਸ ਤਰੀਕੇ ਨਾਲ ਘੇਰੇ ਦੇ ਉੱਪਰ ਕੰਮ ਮਿਲੇਗਾ ਤੁਹਾਨੂੰ।
ਇਸ ਤਰੀਕੇ ਨਾਲ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਘੇਰੇ ਦੇ ਉੱਪਰ ਕੰਮ ਹੋਇਆ ਹੋਇਆ, ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਕੰਮ ਮਿਲੇਗਾ। ਲੁੱਕ ਵਾਈਜ਼ ਸ਼ਰਟ ਬਹੁਤ ਜ਼ਿਆਦਾ ਹੈਵੀ ਲੱਗ ਰਹੀ ਹੈ, ਦੇਖੋ ਜੀ। ਐਂਡ ਕਾਫੀ ਟਾਈਮ ਤੋਂ ਸੇਮ ਹੀ ਕਲਰ ਦੇ ਉੱਪਰ ਆਪਾਂ ਇਹ ਵਾਲਾ ਡਿਜ਼ਾਈਨ ਰੈਡੀ ਕਰ ਰਹੇ। ਕਲਰ ਸਾਰੀਆਂ ਭੈਣਾਂ ਦੀ ਪਹਿਲੀ ਪਸੰਦ ਬਣ ਚੁੱਕਿਆ ਜੀ, ਕਿਉਂਕਿ ਇੱਕ ਤਾਂ ਇਹਦੇ ਉੱਪਰ ਨਾ ਵਰਕ ਬਹੁਤ ਪਿਆਰਾ ਹੁੰਦਾ ਐਂਡ ਇਹਦੇ ਜਿਹੜਾ ਕਲਰ ਕੰਬੀਨੇਸ਼ਨ ਉਹ ਵੀ ਬਹੁਤ ਜ਼ਿਆਦਾ ਸੋਹਣਾ ਹੁੰਦਾ ਹੈ। ਲਓ ਜੀ, ਇਸ ਤਰ੍ਹਾਂ ਰਹੇਗੀ ਆਪਣੀ ਸਲਵਾਰ। ਸਲਵਾਰ ਦੇ ਉੱਪਰ ਆਪਾਂ ਕੋਈ ਕੰਮ ਨਹੀਂ ਕੀਤਾ ਹੈਗਾ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦੁਪੱਟਾ। ਇਸ ਤਰ੍ਹਾਂ ਦੁਪੱਟਾ ਰਹੇਗਾ। ਦੁਪੱਟਾ ਤੁਸੀਂ ਦੇਖ ਸਕਦੇ ਹੋ ਕਿੰਨਾ ਖੁੱਲਾ ਡੁੱਲਾ ਦੁਪੱਟਾ ਹੈ, ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕਦਾ ਜੀ। ਬਿਲਕੁਲ ਫੁੱਲ ਪਿਓਰ ਦਾ ਦੁਪੱਟਾ ਲੱਗਿਆ ਹੋਇਆ, ਠੀਕ ਹੈ ਜੀ। ਇਸ ਤੋਂ ਉੱਪਰ ਕੋਈ ਕੁਆਲਿਟੀ ਨਹੀਂ ਆਉਂਦੀ ਹੈਗੀ ਔਰ ਹਲਕੀ ਕੁਆਲਿਟੀ ਆਪਾਂ ਤੁਹਾਨੂੰ ਕਦੀ ਨਹੀਂ ਦਿੰਦੇ ਹੈਗੇ, ਠੀਕ ਹੈ ਜੀ। ਇਸ ਤਰ੍ਹਾਂ ਮਹਿਰੂਨ ਕਲਰ ਦੀ ਜਿਵੇਂ ਆਪਾਂ ਸਟਿਚਿੰਗ ਦੇ ਵਿੱਚ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ, ਦੇਖ ਸਕਦੇ ਹੋ ਇਸ ਤਰੀਕੇ ਨਾਲ। ਔਰ ਇਸੇ ਤਰੀਕੇ ਨਾਲ ਹੀ ਆਪਾਂ ਦੁਪੱਟੇ ਨੂੰ ਫਿਨਿਸ਼ਿੰਗ ਪੱਟੀ ਜਿਹੜੀ ਦਿੱਤੀ ਹੋਈ ਹੈ। ਫਿਨਿਸ਼ਿੰਗ ਪੱਟੀ ਦੇ ਨਾਲ ਸਾਡੇ ਸੂਟ ਦੀ ਜਿਹੜੀ ਗ੍ਰੇਸ ਹੈ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਕਿ ਸਾਡੇ ਜਿੰਨੇ ਵੀ ਸੂਟ ਰੈਡੀ ਹੁੰਦੇ ਨੇ, ਸਭ ਨੂੰ ਆਪਾਂ ਪ੍ਰੋਪਰ ਤਰੀਕੇ ਨਾਲ ਜਿਹੜਾ ਫਿਨਿਸ਼ਿੰਗ ਕੀਤਾ ਹੁੰਦਾ, ਬਹੁਤ ਜ਼ਿਆਦਾ ਸੋਹਣਾ ਲੱਗਦਾ ਜੀ। ਇਸ ਦੁਪੱਟੇ ਦੇ ਵਿੱਚ ਆਪਾਂ ਕੋਈ ਕੰਮ ਨਹੀਂ ਕੀਤਾ, ਬਟ ਇਸ ਨੂੰ ਆਪਾਂ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਕੀਤਾ ਹੋਇਆ। ਦੇਖੋ, ਗੋਟਾ ਪੱਤੀ ਨਾਲ ਆਪਾਂ ਵਿੱਚ ਡਿਜ਼ਾਈਨ ਕੀਤਾ ਹੋਇਆ। ਫੋਰ ਸਾਈਡ ਆਪਾਂ ਮੋਤੀ ਵਾਲੀ ਬਹੁਤ ਸੋਹਣੀ ਲੇਸ ਦਿੱਤੀ ਹੋਈ ਹੈ। ਜੋ ਸਾਡੇ ਸੂਟ ਦੇ ਵਿੱਚ ਵਰਕ ਦੇ ਵਿੱਚ ਮੋਤੀ ਐਡ ਕੀਤਾ, ਉਹੀ ਆਪਾਂ ਲੇਸ ਦੇ ਵਿੱਚ ਦਿੱਤੇ ਹੋਏ ਨੇ ਜੀ। ਅਗਰ ਤੁਹਾਨੂੰ ਸੇਮ ਕਲਰ ਪਸੰਦ ਹੈ, ਠੀਕ ਹੈ ਜੀ, ਸੇਮ ਡਿਜ਼ਾਈਨ ਪਸੰਦ ਹੈ, ਤੁਸੀਂ ਕਰਵਾ ਸਕਦੇ ਹੋ। ਅਗਰ ਤੁਹਾਨੂੰ ਡਿਜ਼ਾਈਨ ਇਹ ਵਾਲਾ ਪਸੰਦ ਹੈ, ਕਲਰ ਤੁਹਾਨੂੰ ਦੂਸਰਾ ਪਸੰਦ, ਜਿਹੜਾ ਆਪਾਂ ਤੁਹਾਨੂੰ ਔਰੇਂਜ ਜਿਹਾ ਦਿਖਾਇਆ, ਉਸ ਫੈਬਰਿਕ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ, ਠੀਕ ਹੈ ਜੀ। ਕਿਉਂਕਿ ਸਾਡੇ ਕੋਲ ਤੁਸੀਂ ਕੰਮ ਜਿਹੜਾ ਆਪਣੀ ਚੁਆਇਸ ਦੇ ਅਕੋਰਡਿੰਗ ਕਰਵਾ ਸਕਦੇ ਹੋ। ਲਓ ਜੀ, ਇਹਦਾ ਜਿਹੜਾ ਫੈਬਰਿਕ ਆਪਾਂ ਰੱਖਿਆ ਹੋਇਆ ਜੀ, ਕੀਵੀ ਸਿਲਕ ਰੱਖੀ ਹੋਈ, ਬਹੁਤ ਜ਼ਿਆਦਾ ਸੌਫਟ ਹੈ ਜੀ, ਠੀਕ ਹੈ। ਬਾਕੀ ਅਗਰ ਤੁਸੀਂ ਫੈਬਰਿਕ ਬਾਰੇ ਨੌਲੇਜ ਰੱਖਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ। ਅਗਰ ਤੁਸੀਂ ਫੈਬਰਿਕ ਬਾਰੇ ਨਹੀਂ ਨੌਲੇਜ ਰੱਖਦੇ, ਕੋਈ ਇਸ਼ੂ ਨਹੀਂ ਹੈਗਾ, ਤੁਸੀਂ ਸਾਡੇ ਨਾਲ ਗੱਲ ਕਰਕੇ ਤੁਸੀਂ ਸਾਡੇ ਤੋਂ ਜਾਣਕਾਰੀ ਲੈ ਸਕਦੇ ਹੋ ਫੈਬਰਿਕ ਬਾਰੇ। ਅਗਰ ਤੁਸੀਂ ਸਾਡੇ ਟਰਸਟ ਕਰਦੇ ਹੋ ਤਾਂ ਤੁਸੀਂ ਸਾਡੇ ਤੇ ਛੱਡ ਦਿਆ ਕਰੋ, ਆਪੇ ਤੁਹਾਨੂੰ ਅਸੀਂ ਸੋਹਣਾ ਜਿਹਾ ਸੂਟ ਬਣਾ ਕੇ ਭੇਜਾਂਗੇ, ਠੀਕ ਹੈ ਜੀ। ਲਓ ਜੀ, ਜਿਸ ਤਰ੍ਹਾਂ ਅਸੀਂ ਇਹ ਭੈਣ ਦਾ ਸੂਟ ਜਿਹੜਾ ਬਹੁਤ ਹੀ ਪਿਆਰਾ ਜਿਹਾ ਰੈਡੀ ਕੀਤਾ ਹੋਇਆ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੈਜ਼ਰਮੈਂਟ ਦੇ ਵਿੱਚ ਤੁਸੀਂ ਆਪਣਾ ਪ੍ਰੋਪਰ ਸਾਨੂੰ ਦੱਸਣਾ, ਤੁਸੀਂ ਲਟਕਣ, ਜਿਪ ਜੋ ਵੀ ਤੁਸੀਂ ਐਡ ਔਨ ਕਰਵਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਪਲੀਜ਼ ਅਲੱਗ ਤੋਂ ਮੈਸੇਜ ਨਾ ਕਰਿਓ ਜਿਪ ਲਟਕਣ ਲਈ, ਹਨਾ, ਤੇ ਕਿਉਂਕਿ ਉਹ ਕਈ ਵਾਰ ਇਦਾਂ ਹੁੰਦਾ ਕਿ ਅਸੀਂ ਵੌਇਸ ਮੈਸੇਜ ਸਾਡੇ ਤੋਂ ਨਹੀਂ ਸੁਣਿਆ ਜਾਂਦਾ ਹੈਗਾ, ਹਨਾ, ਤੇ ਇਸ ਕਰਕੇ ਤੁਸੀਂ ਸਾਨੂੰ ਆਪਣੀ ਮੈਜ਼ਰਮੈਂਟ ਦੇ ਵਿੱਚ ਹੀ ਸਾਨੂੰ ਲਿਖ ਕੇ ਭੇਜਿਆ ਕਰੋ। ਲਓ ਜੀ, ਇਹ ਵਾਲਾ ਡਿਜ਼ਾਈਨ ਵੀ ਕਾਫੀ ਵਾਰ ਬਣ ਚੁੱਕਿਆ ਐਂਡ ਸੇਮ ਕਲਰ ਦੇ ਉੱਪਰ ਬਣ ਰਿਹਾ ਜੀ। ਇਹ ਕਲਰ ਬਹੁਤ ਹੀ ਪਿਆਰਾ ਜਿਹਾ। ਲਓ ਜੀ, ਇਸ ਤਰੀਕੇ ਨਾਲ ਆਪਣੇ ਨੈਕ ਦੇ ਉੱਪਰ ਕੰਮ ਰਹੇਗਾ। ਬਹੁਤ ਹੈਵੀ ਕੰਮ ਜਿਹੜਾ ਸਾਡੇ ਨੈਕ ਦੇ ਉੱਪਰ ਹੋਇਆ ਹੋਇਆ ਔਰ ਕਾਫੀ ਸਮੇਂ ਤੋਂ ਆਪਾਂ ਇਹ ਵਾਲਾ ਡਿਜ਼ਾਈਨ ਜਿਹੜਾ ਰੈਡੀ ਕਰ ਰਹੇ ਹਾਂ ਔਰ ਐਜ਼ it ਹੀ ਕਰ ਰਹੇ ਹਾਂ ਜੀ। ਸੇਮ ਕਲਰ ਦੇ ਉੱਪਰ ਰੈਡੀ ਹੋ ਰਿਹਾ ਐਂਡ ਸੇਮ he work ਹੋ ਰਿਹਾ। ਲਓ ਜੀ, ਚੈੱਕ ਕਰੋ ਕੰਮ, ਬਿਲਕੁਲ ਨੇੜੇ ਤੋਂ ਚੈੱਕ ਕਰੋ ਜੀ।
ਲਓ ਜੀ, ਕੰਮ ਬਿਲਕੁਲ ਨੇੜੇ ਤੋਂ ਚੈੱਕ ਕਰੋ। ਬਹੁਤ ਸੋਹਣਾ ਆਪਾਂ ਇੱਥੇ ਮਹਿਰੂਨ ਕਲਰ ਦਾ ਪੈਚ ਲਗਾ ਕੇ ਸੂਟ ਨੂੰ ਜਿਹੜਾ ਫਿਨਿਸ਼ ਕੀਤਾ ਹੋਇਆ, ਬਹੁਤ ਹੀ ਪਿਆਰਾ ਜਿਹਾ ਲੱਗ ਰਿਹਾ ਐਂਡ ਕਲਰ ਕੰਬੀਨੇਸ਼ਨ ਜਿਹੜਾ ਬਹੁਤ ਸੋਹਣਾ ਹੋਇਆ ਹੋਇਆ। ਲਓ ਜੀ, ਸੌਰੀ, ਥੋੜਾ ਜਿਹਾ ਪੈਕ ਕੀਤਾ ਪਿਆ ਸੀ ਪੀਸ ਕਿਉਂਕਿ ਕੋਰੀਅਰ ਲਈ ਜਾਣਾ ਸੀ ਤੇ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੱਤਾ ਇਹ ਪੀਸ। ਲਓ ਜੀ, ਇਸ ਤਰੀਕੇ ਨਾਲ ਰਹੇਗਾ ਆਪਣੇ ਘੇਰੇ ਦੇ ਉੱਪਰ ਕੰਮ। ਬਹੁਤ ਹੈਵੀ ਸੂਟ ਬਣਿਆ ਹੋਇਆ ਜੀ ਇਹ ਵਾਲਾ, ਠੀਕ ਹੈ। ਤੁਸੀਂ ਸੇਮ ਕਲਰ ਤੇ ਵੀ ਕਰਵਾ ਸਕਦੇ ਹੋ ਐਂਡ ਕਲਰ ਤੁਸੀਂ ਚੇਂਜ ਵੀ ਕਰਵਾ ਸਕਦੇ ਹੋ। ਜਿਵੇਂ ਤੁਸੀਂ ਕਲਰ ਚੇਂਜ ਕਰਵਾਓਗੇ, ਉਹਦੇ ਅਕੋਰਡਿੰਗ ਆਪਾਂ ਜਿਹੜਾ ਵਿੱਚ ਪੈਚ ਦਾ ਕਲਰ ਹੈ ਉਹ ਚੇਂਜ ਕਰ ਦਾਂਗੇ, ਠੀਕ ਹੈ ਜੀ। ਤੇ ਲਓ ਜੀ, ਜਿਵੇਂ ਤੁਹਾਨੂੰ ਆਪਾਂ ਦੱਸਿਆ ਕਿ ਅਗਰ ਤੁਸੀਂ ਸੂਟ ਦਾ ਕਲਰ ਚੇਂਜ ਕਰੋਗੇ, ਉਹਦੇ ਅਕੋਰਡਿੰਗ ਹੀ ਆਪਾਂ ਤੁਹਾਡੇ ਸੂਟ ਦੇ ਜਿਹੜਾ ਪੈਚ ਐਡ ਕਰਾਂਗੇ, ਉਹਦਾ ਕਲਰ ਜਿਹੜਾ ਚੇਂਜ ਕਰ ਦਾਂਗੇ, ਠੀਕ ਹੈ ਜੀ। ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤਾ ਕਿ ਫੈਬਰਿਕ ਬਹੁਤ ਹੀ ਸੌਫਟ ਕੀਵੀ ਸਿਲਕ ਰਹੇਗੀ, ਠੀਕ ਹੈ। ਤੁਸੀਂ ਸਟਿਚਿੰਗ ਚੈੱਕ ਕਰ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਸਟਿਚਿੰਗ ਜਿਹੜੀ ਕੀਤੀ ਹੋਈ ਹੈ, ਬਹੁਤ ਸੋਹਣਾ ਆਪਾਂ ਫਿਨਿਸ਼ਿੰਗ ਪੱਟੀ ਦੇ ਕੇ ਨਾਲ ਚੰਪਾ ਜਿਹੜਾ ਇਸ ਤਰ੍ਹਾਂ ਲਗਾਇਆ ਹੋਇਆ, ਬਹੁਤ ਹੀ ਪਿਆਰਾ ਲੱਗ ਰਿਹਾ। ਬੈਕ ਤੇ ਵੀ ਇਸੇ ਤਰ੍ਹਾਂ ਹੀ ਰਹੇਗਾ। ਬੈਕ ਤੋਂ ਵੀ ਲੁੱਕ ਜਿਹੜੀ ਬੜੀ ਪਿਆਰੀ ਆਉਂਦੀ ਹੈ ਆਪਣੇ ਸੂਟ ਦੀ। ਦੇਖੋ ਜੀ, ਇਸ ਤਰ੍ਹਾਂ ਬੈਕ ਤੇ ਲੁੱਕ ਰਹੇਗੀ। ਬਹੁਤ ਹੀ ਪਿਆਰਾ ਜਿਹਾ ਸੂਟ ਇਹ ਬਣਿਆ ਹੋਇਆ। ਸਟਿਚਿੰਗ ਦੇ ਵਿੱਚ ਵੀ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਪ੍ਰੋਪਰ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਸਟਿਚਿੰਗ ਜਿਹੜੀ ਕੀਤੀ ਹੋਈ ਹੈ। ਫਿਨਿਸ਼ਿੰਗ ਪੱਟੀ, ਚਾਕ ਘੇਰਾ, ਬੈਕ ਫਰੰਟ ਸਾਰੇ ਲਗਾਈ ਹੋਈ ਹੈ ਆਪਾਂ ਨੇ ਜੀ। ਇਹਦੇ ਨਾਲ ਸੂਟ ਦੀ ਗ੍ਰੇਸ ਜਿਹੜੀ ਬਹੁਤ ਹੀ ਜ਼ਿਆਦਾ ਸੋਹਣੀ ਆਉਂਦੀ ਹੈ ਜੀ। ਇਸ ਤਰੀਕੇ ਨਾਲ ਕਲਰ ਤੁਸੀਂ ਕੋਈ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਅਗਰ ਤੁਹਾਨੂੰ ਐਜ਼ it ਹੀ ਪਸੰਦ, ਤੁਸੀਂ ਐਜ਼ it ਵੀ ਕਰਵਾ ਸਕਦੇ ਹੋ। ਇਸ ਤਰੀਕੇ ਨਾਲ ਜੀ ਰਹੇਗੀ ਸਾਡੀ ਸਲਵਾਰ। ਸਲਵਾਰ ਦੇ ਉੱਪਰ ਆਪਾਂ ਬਹੁਤ ਹੀ ਸੋਹਣਾ ਪੈਚ ਲਗਾ ਕੇ, ਜਿੱਦਾਂ ਬਾਜੂ ਦੇ ਉੱਪਰ ਲਗਾਇਆ ਉਸੇ ਤਰ੍ਹਾਂ ਹੀ ਆਪਾਂ ਸਲਵਾਰ ਦੇ ਉੱਪਰ ਪੈਚ ਲਗਾ ਕੇ ਜਿਹੜੀ ਸਲਵਾਰ ਹੈ ਉਹ ਰੈਡੀ ਕੀਤੀ ਹੈ। ਲਓ ਜੀ, ਇਸ ਤਰੀਕੇ ਨਾਲ ਰਹੇਗਾ ਆਪਣਾ ਦੁਪੱਟਾ। ਸੇਮ ਹੀ ਦੁਪੱਟਾ ਆਪਾਂ ਨੇ ਫਿਨਿਸ਼ਿੰਗ ਕੀਤਾ ਹੋਇਆ, ਜਿਵੇਂ ਆਪਣੇ ਸੂਟ ਦੇ ਉੱਪਰ ਆਪਾਂ ਚੰਪਾ ਲੈਸ ਲਗਾਈ ਹੋਈ ਫਿਨਿਸ਼ਿੰਗ ਪੱਟੀ ਦੇ ਕੇ, ਇਸੇ ਤਰ੍ਹਾਂ ਹੀ ਆਪਾਂ ਦੁਪੱਟੇ ਦੇ ਉੱਪਰ ਲਗਾਈ ਹੋਈ ਹੈ। ਬਹੁਤ ਹੀ ਪਿਆਰੀ ਜੀ ਫਿਨਿਸ਼ਿੰਗ ਹੈ ਜੀ ਦੁਪੱਟੇ ਦੇ ਉੱਪਰ, ਤੁਸੀਂ ਚੈੱਕ ਕਰੋ ਇਸ ਤਰੀਕੇ ਨਾਲ। ਲੋ ਜੀ, ਤੁਹਾਨੂੰ ਅਗਰ ਸੇਮ ਕਲਰ ਪਸੰਦ, ਤੁਸੀਂ ਸੇਮ ਬਣਾ ਸਕਦੇ ਹੋ। ਕਲਰ ਤੁਸੀਂ ਚੇਂਜ ਕਰਨਾ ਚਾਹੁੰਦੇ, ਤੁਸੀਂ ਚੇਂਜ ਵੀ ਕਰ ਸਕਦੇ ਹੋ। ਬਟ ਇਹ ਵਾਲੇ ਜਿਹੜੇ ਸੂਟ ਨੇ ਜੀ ਸਾਡੇ ਕੋਲ, ਸਾਰੇ ਮੈਜ਼ਰਮੈਂਟ ਦੇ ਅਕੋਰਡਿੰਗ ਰੈਡੀ ਹੁੰਦੇ ਨੇ। ਕਈ ਵਾਰ ਕਾਫੀ ਭੈਣਾਂ ਦੇ ਸਾਨੂੰ ਮੈਸੇਜ ਆਉਂਦੇ ਨੇ ਕਿ ਸਾਨੂੰ ਜਲਦੀ ਵਿੱਚ ਸੂਟ ਚਾਹੀਦੇ ਨੇ, ਪਲੀਜ਼ ਸਾਨੂੰ ਤੁਸੀਂ ਜਲਦੀ ਜਲਦੀ ਸੂਟ ਦੇ ਦਿਓ, ਸਾਨੂੰ ਤੁਹਾਡੇ ਸੂਟ ਬਹੁਤ ਸੋਹਣੇ ਲੱਗਦੇ ਨੇ, ਤੁਹਾਡਾ ਵਰਕ ਬਹੁਤ ਪਿਆਰਾ, ਤੁਹਾਡੇ ਕਲਰ ਕੰਬੀਨੇਸ਼ਨ ਬਹੁਤ ਸੋਹਣੇ ਹੁੰਦੇ ਨੇ। ਤੇ ਇਸ ਚੀਜ਼ ਲਈ ਭੈਣੋ thank you ਔਰ ਇਸ ਚੀਜ਼ ਲਈ ਸੌਰੀ ਕਿ ਸਾਡੇ ਕੋਲ ਜਿਹੜੇ ਆਲਮੋਸਟ ਪਹਿਲਾਂ ਡਿਜ਼ਾਈਨ ਜਿਹੜੇ ਰੈਡੀ ਨਹੀਂ ਹੁੰਦੇ ਹੈਗੇ, ਠੀਕ ਹੈ ਜੀ। ਜਿੰਨੇ ਵੀ ਡਿਜ਼ਾਈਨ ਆਪਾਂ ਰੈਡੀ ਕਰਦੇ ਹਾਂ, ਸਾਰੇ ਤੁਹਾਡੇ ਨਾਪ ਦੇ ਅਕੋਰਡਿੰਗ ਰੈਡੀ ਹੁੰਦੇ ਨੇ, ਤੁਹਾਡੀ ਕਲਰ ਚੁਆਇਸ ਦੇ ਅਕੋਰਡਿੰਗ ਰੈਡੀ ਹੁੰਦੇ ਨੇ, ਠੀਕ ਹੈ ਜੀ। ਜਿਵੇਂ ਅੱਜ ਤੁਹਾਨੂੰ ਕਲਰ ਸਾਫ ਹੀ ਸਾਰੇ ਸੂਟ ਆਪਾਂ ਦਿਖਾਏ ਨੇ, ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ। ਤੇ ਲਓ ਜੀ, ਇੱਕ ਵੀਡੀਓ ਹੋਰ ਸਾਡੇ ਕੋਲ ਕਾਫੀ ਦਿਨਾਂ ਦੀ ਕਲਿੱਪ ਉਹ ਪਿਆ ਹੋਇਆ ਸੀ, ਉਹ ਸਿੰਗਲ ਸੂਟ ਆਪਾਂ ਬਹੁਤ ਅਰਜੈਂਟ ਭੇਜਣਾ ਸੀ, ਇਸ ਕਰਕੇ ਆਪਾਂ ਤੇ ਸਿੰਗਲ ਵੀਡੀਓ ਬਣਾਈ ਹੋਈ, ਆਪਾਂ ਤੁਹਾਨੂੰ ਉਹ ਵੀ ਨਾਲ ਐਡ ਕਰ ਦਿੰਦੇ ਹਾਂ। ਜਰੂਰ ਉਸ ਵੀਡੀਓ ਨੂੰ ਤੁਸੀਂ ਦੇਖਿਓ ਜੀ। ਅਗਲਾ ਸੂਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ ਹੋਇਆ। ਸਾਰੇ ਦੇ ਉੱਪਰ ਮਿਰਰ ਵਰਕ ਰਹੇਗਾ, ਇਸ ਤਰ੍ਹਾਂ ਵੀ ਸ਼ੇਪ ਨੈਕ ਇਹਦਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਐਂਡ ਇਹਦੇ ਵਿੱਚ ਆਪਾਂ ਓਰੀਜਨਲ ਜਿਹੜਾ ਮਿਰਰ ਹੈ ਉਹ ਐਡ ਕੀਤਾ ਹੋਇਆ ਔਰ ਕੱਟਦਾਨਾ ਐਂਡ ਵਾਈਟ ਮੋਤੀ ਦੇ ਕੇ ਸੂਟ ਨੂੰ ਜਿਹੜਾ ਆਪਾਂ ਬਹੁਤ ਸੋਹਣਾ ਡਿਜ਼ਾਈਨ ਜਿਹੜਾ ਕੀਤਾ ਹੋਇਆ, ਠੀਕ ਹੈ ਜੀ। ਤੇ ਇਸ ਤਰ੍ਹਾਂ ਰਹਿਣਗੀਆਂ ਜੀ ਆਪਣੀਆਂ ਹੈਵੀ ਬਾਜ਼ੂ।
ਆ ਜਿਹੜਾ ਫੈਬਰਿਕ ਆਪਾਂ ਇੱਥੇ ਰੱਖਿਆ ਹੋਇਆ ਹੈ, ਸਿਲਕ ਵੈਲਵਟ ਰੱਖਿਆ ਹੋਇਆ, ਠੀਕ ਹੈ ਜੀ। ਤੁਸੀਂ ਇਹਨੂੰ ਪਿਓਰ ਵੈਲਵਟ ਦੇ ਉੱਪਰ ਵੀ ਕਰਵਾ ਸਕਦੇ ਹੋ, ਬਟ ਜਿਹੜਾ ਸਿਲਕ ਫੈਬਰਿਕ ਵੈਲਵਟ ਹੈ, ਉਹ ਵੀ ਬਿਲਕੁਲ ਪਿਓਰ ਵਾਂਗੂ ਹੀ ਇਹਦੀ ਫਿਨਿਸ਼ਿੰਗ ਹੈ ਐਂਡ ਵੇਅਰ ਕਰਨ ਵਿੱਚ ਤੁਹਾਨੂੰ ਪਤਾ ਲੱਗੇਗਾ ਬਹੁਤ ਜ਼ਿਆਦਾ ਸੌਫਟ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਕੰਮ ਮਿਲੇਗਾ। ਬਹੁਤ ਹੀ ਪਿਆਰੀ ਜੀ ਬੂਟੀ ਜਿਹੜੀ ਪੂਰੀ ਸ਼ਰਟ ਦੇ ਵਿੱਚ ਬਣੀ ਹੋਈ ਹੈ। ਹੁਣ ਤੁਸੀਂ ਕਹੋਗੇ ਕਿ ਮਹਿਰੂਨ ਟੱਚ ਤੁਸੀਂ ਇੱਥੇ ਦਿੱਤਾ ਹੋਇਆ, ਵਰਕ ਦੇ ਵਿੱਚ ਆਪਾਂ ਮਹਿਰੂਨ ਟੱਚ ਨਹੀਂ ਦਿੱਤਾ, ਕਿਉਂਕਿ ਅਗਰ ਵਰਕ ਦੇ ਵਿੱਚ ਮਹਿਰੂਨ ਟੱਚ ਦਿੰਦੇ ਤਾਂ ਜ਼ਿਆਦਾ ਨਿਕਲ ਕੇ ਨਹੀਂ ਸੀ ਆਉਣਾ ਹੈਗਾ। ਤੇ ਇਸ ਤਰੀਕੇ ਨਾਲ ਆਪਾਂ ਫਿਨਿਸ਼ਿੰਗ ਪੱਟੀ ਐਂਡ ਬਹੁਤ ਹੀ ਪਿਆਰਾ ਜਿਹਾ ਇਹਨੂੰ ਸਟਿਚ ਕੀਤਾ ਹੋਇਆ ਮਹਿਰੂਨ ਫਿਨਿਸ਼ਿੰਗ ਪੱਟੀ ਦੇ ਕੇ। ਲਓ ਜੀ, ਇਸ ਤਰੀਕੇ ਨਾਲ ਪੂਰੀ ਸ਼ਰਟ ਦੇ ਉੱਪਰ ਵਰਕ ਰਹੇਗਾ ਐਂਡ ਤੁਸੀਂ ਇਹਨੂੰ ਪਿਓਰ ਤੇ ਵੀ ਕਰਵਾ ਸਕਦੇ ਹੋ ਐਂਡ ਸਿਲਕ ਵੈਲਵਟ ਦੇ ਉੱਪਰ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਇਸ ਦੇ ਨਾਲ ਆਪਾਂ ਜਿਹੜਾ ਰੱਖਿਆ ਹੋਇਆ, ਉਹ ਰੱਖਿਆ ਹੋਇਆ ਹੈਵੀ ਲਹਿੰਗਾ। ਇਸ ਤਰੀਕੇ ਨਾਲ ਦਾ ਫਲੇਅਰ ਰਹੇਗਾ, ਅਰਾਊਂਡ ਪੰਜ ਤੋਂ ਸਾਢੇ ਪੰਜ ਛੇ ਮੀਟਰ ਦੇ ਵਿੱਚ ਆਪਾਂ ਜਿਹੜਾ ਲਹਿੰਗਾ ਰੈਡੀ ਕੀਤਾ ਹੈ ਐਂਡ ਨੀਚੇ ਆਪਾਂ ਕੇਨ ਲਗਾਈ ਹੋਈ ਹੈ, ਤੁਹਾਨੂੰ ਦਿਖਾ ਦੇਣਾ ਸਟਿਚਿੰਗ ਦੇ ਵਿੱਚ ਵੀ। ਇਸ ਤਰੀਕੇ ਨਾਲ ਕੇਨ ਦੇ ਨਾਲ ਹੈ ਕਿ ਫਲੇਅਰ ਥੋੜਾ ਜ਼ਿਆਦਾ ਵਧੀਆ ਆਉਂਦਾ। ਸਿਲਾਈ ਦੇ ਸਟਿਚਿੰਗ ਦੇ ਵਿੱਚ ਪ੍ਰਾਈਸ ਦਾ ਥੋੜਾ ਵੱਧ ਜਾਂਦਾ, ਬਟ ਜਿਹੜੀ ਇਹਦੀ ਸਟਿਚਿੰਗ ਹੈ ਐਂਡ ਫਲੇਅਰ ਹੈ, ਬਹੁਤ ਹੀ ਜ਼ਿਆਦਾ ਸੋਹਣਾ ਆਉਂਦਾ ਹੈ। ਤੁਹਾਨੂੰ ਪ੍ਰੋਪਰ ਇੱਕ ਵਾਰੀ ਮੈਂ ਖੋਲ ਕੇ ਦਿਖਾਉਣੀ, ਚੈੱਕ ਕਰ ਕਰਵਾਉਣੀ ਆ। ਦੇਖੋ, ਫਲੇਅਰ ਚੈੱਕ ਕਰਨ ਦਾ। ਇਹ ਸਪੈਸ਼ਲ ਪ੍ਰੀ ਵੈਡਿੰਗ ਲਈ ਜਿਹੜਾ ਲਹਿੰਗਾ ਰੈਡੀ ਹੋਇਆ ਹੈ, ਦੇਖੋ ਜੀ। ਮਹਿਰੂਨ ਕਲਰ ਆਪਾਂ ਇਸ ਕਰਕੇ ਦਿੱਤਾ ਹੋਇਆ ਕਿਉਂਕਿ ਦੁਪੱਟਾ ਜਿਹੜਾ ਇਹਦੇ ਨਾਲ ਮਹਿਰੂਨ ਕਲਰ ਆ, ਦੁਪੱਟੇ ਦੇ ਵਿੱਚ ਵੀ ਓਰੀਜਨਲ ਜਿਹੜਾ ਮਿਰਰ ਹੈ ਉਹ ਲੱਗਿਆ ਹੋਇਆ। ਦੁਪੱਟਾ ਸਾਨੂੰ ਉਹਨਾਂ ਨੇ ਖੁਦ ਭੇਜਿਆ ਹੋਇਆ ਸੀ ਆਪਣਾ। ਉਹਨਾਂ ਨੇ ਕਿਹਾ ਸਾਨੂੰ ਦੁਪੱਟੇ ਦੇ ਨਾਲ ਸੂਟ ਇਦਾਂ ਰੈਡੀ ਕਰਕੇ ਦਿਓ ਜੋ ਅਸੀਂ ਪ੍ਰੀ ਵੈਡਿੰਗ ਦੇ ਉੱਪਰ ਪਾ ਸਕੀਏ। ਦੁਪੱਟਾ ਕਾਫੀ ਜ਼ਿਆਦਾ ਹੈਵੀ ਹੈ, ਓਰੀਜਨਲ ਮਿਰਰ ਦੁਪੱਟੇ ਦੇ ਉੱਪਰ ਲੱਗਿਆ ਹੋਇਆ। ਇਸ ਕਰ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਟੱਸਰ ਜਿਹੜੇ ਲੱਗੇ ਹੋਏ ਨੇ ਦੁਪੱਟੇ ਦੇ ਉੱਪਰ। ਬਹੁਤ ਸੋਹਣਾ ਦੁਪੱਟਾ ਜਿਹੜਾ ਰੈਡੀ ਹੋਇਆ ਹੋਇਆ। ਤੁਸੀਂ ਇਸਨੂੰ ਕਰੇਪ ਤੇ ਵੀ ਕਰਵਾ ਸਕਦੇ ਹੋ, ਸਿਲਕ ਤੇ ਵੀ ਕਰਵਾ ਸਕਦੇ ਹੋ, ਉਹ ਤੁਹਾਡੀ ਚੋਇਸ ਰਹੇਗੀ ਕਿ ਤੁਸੀਂ ਕਿਸ ਫੈਬਰਿਕ ਉੱਪਰ ਰੈਡੀ ਕਰਵਾਉਣਾ ਹੈ। ਇਸ ਤਰੀਕੇ ਦੇ ਨਾਲ ਆਪਾਂ ਨੀਚੇ ਬਹੁਤ ਸੋਹਣੀ ਲੇਸ ਗੋਟਾ ਦੇ ਕੇ ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣੇ ਜਿਹੜੇ ਇੱਥੇ ਚੁੰਨਟ ਪਾਏ ਹੋਏ ਨੇ, ਵਲ ਜਿਹਨੂੰ ਆਪਾਂ ਕਹਿ ਦਿੰਦੇ ਆ, ਵਲ ਪਾ ਕੇ ਨੀਚੇ ਜਿਹੜਾ ਫਲੇਅਰ ਉਹ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਐਂਡ ਲਹਿੰਗੇ ਦੇ ਵੀ ਤੁਸੀਂ ਦੇਖ ਸਕਦੇ ਹੋ ਮਹਿਰੂਨ ਕਲਰ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਸਿਰਫ ਦੁਪੱਟੇ ਕਰਕੇ ਆਪਾਂ ਇਹਨੂੰ ਮਹਿਰੂਨ ਟੱਚ ਦਿੱਤਾ ਹੋਇਆ। ਬਹੁਤ ਹੈਵੀ ਜਿਹੜਾ ਲਹਿੰਗਾ ਬਣਿਆ ਹੋਇਆ ਜੀ। ਚੈੱਕ ਕਰੋ। ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਕਰੇਪ ਤੇ ਕਰਵਾ ਸਕਦੇ ਹੋ, ਸਿਲਕ ਤੇ ਕਰਵਾ ਸਕਦੇ ਹੋ, ਟਿਸ਼ੂ ਤੇ, ਸ਼ਿਮਰ ਤੇ, ਠੀਕ ਹੈ ਜੀ। ਬਨਾਰਸੀ ਫੈਬਰਿਕ ਤੇ ਵੀ ਇਹ ਰੈਡੀ ਹੋ ਸਕਦਾ, ਜਿਵੇਂ ਆਪਾਂ ਬਨਾਰਸੀ ਟੱਚ ਦੇ ਵਿੱਚ ਲਹਿੰਗਾ ਰੈਡੀ ਕੀਤਾ ਹੈ। ਤੁਸੀਂ ਆਲ ਓਵਰ ਵੀ ਕਰਵਾ ਸਕਦੇ ਹੋ, ਬਟ ਵੈਲਵਟ ਦੇ ਵਿੱਚ ਤੁਸੀਂ ਪੂਰਾ ਜਿਹੜਾ ਲਹਿੰਗਾ ਉਹ ਨਾ ਰੈਡੀ ਕਰਵਾਇਓ, ਕਿਉਂਕਿ ਜਿਹੜਾ weight ਉਹਦਾ ਕਾਫੀ ਜ਼ਿਆਦਾ ਵੱਧ ਜਾਂਦਾ। ਇਸ ਕਰਕੇ ਆਪਾਂ ਬਨਾਰਸੀ ਬੂਟੀ ਦੇ ਵਿੱਚ ਫੈਬਰਿਕ ਜਿਹੜਾ ਲਹਿੰਗੇ ਦਾ ਰੱਖਿਆ ਹੋਇਆ, ਠੀਕ ਹੈ ਜੀ। ਸ਼ਰਟ ਆਪਣੀ ਸਿਲਕ ਵੈਲਵਟ ਦੀ ਰਹੇਗੀ ਐਂਡ ਜਿਹੜਾ ਲਹਿੰਗਾ ਉਹ ਬਨਾਰਸੀ ਬੂਟੀ ਦੇ ਵਿੱਚ ਰਹੇਗਾ ਸਿਲਕ ਫੈਬਰਿਕ ਦੇ ਵਿੱਚ। ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ।
ਐਂਡ ਇਹਦੀ ਫੁੱਲ ਵੀਡੀਓ ਤੁਹਾਨੂੰ ਇੰਸਟਾਗ੍ਰਾਮ ਤੇ ਵੀ ਮਿਲ ਜੇਗੀ। ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।